ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਹਰ ਰੋਜ਼ ਅਰਦਾਸ ਵਿੱਚ ਪੜ੍ਹਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ-ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ। ਅੱਜ ਆਪਾਂ ਗੱਲ ਕਰਾਂਗੇ ਚਰਖੜੀਆਂ ਤੇ ਚੜ੍ਹੇ ਸਿੰਘ ਭਾਈ ਸੁਬੇਗ ਸਿੰਘ ਤੇ ਉਹਨਾਂ ਦੇ ਸਾਹਿਬਜ਼ਾਦੇ ਭਾਈ ਸ਼ਾਹਬਾਜ਼ ਸਿੰਘ। ਭਾਈ ਸੁਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ ਕੌਣ ਸਨ, ਉਹਨਾਂ ਦੀ ਸ਼ਹੀਦੀ ਬਾਰੇ, ਉਹਨਾਂ ਦੇ ਸ਼ਹੀਦੀ ਦੇ ਕਾਰਨਾਂ ਬਾਰੇ ਗੱਲ ਕਰਾਂਗੇ। ਭਾਈ ਸੁਬੇਗ ਸਿੰਘ ਪਿੰਡ ਜੰਬਰ, ਜ਼ਿਲ੍ਹਾ ਲਾਹੌਰ, ਜੋ ਕਿ ਅੱਜ ਕੱਲ੍ਹ ਜ਼ਿਲ੍ਹਾ ਕਸੂਰ ਹੈ, ਉੱਥੋਂ ਦੇ ਰਹਿਣ ਵਾਲੇ ਸੀਗੇ। ਉਹਨਾਂ ਦੇ ਵਡੇਰੇ ਰਾਏ ਭੰਗੂ, ਜੋ ਕਿ ਤੀਸਰੇ ਪਾਤਸ਼ਾਹ ਦੇ ਸਮੇਂ ਸਿੱਖ ਬਣੇ ਸੀਗੇ। ਉਹਨਾਂ ਦਾ ਪੁੱਤਰ ਸ਼ਾਹਬਾਜ਼ ਸਿੰਘ। ਜੋ ਭਾਈ ਸੁਬੇਗ ਸਿੰਘ ਸੀ, ਉਹ ਜ਼ਕਰੀਆ ਖਾਨ ਦੇ ਪਾਸ ਸਰਕਾਰੀ ਵਕੀਲ ਜਾਂ ਕੋਤਵਾਲੀ ਦੀ ਨੌਕਰੀ ਕਰਦੇ ਸੀਗੇ ਤੇ ਉਹਨਾਂ ਨੇ ਆਪਣੇ ਪੁੱਤਰ ਸ਼ਾਹਬਾਜ਼ ਸਿੰਘ ਨੂੰ ਮਦਰੱਸੇ ਦੇ ਵਿੱਚ ਪੜ੍ਹਨ ਲਈ ਪਾਇਆ ਸੀਗਾ, ਜਿੱਥੇ ਉਹ ਕਾਜੀ ਅਬਦੁੱਲਾ ਦੇ ਕੋਲ ਫਾਰਸੀ ਸਿੱਖਦਾ ਸੀ। ਜੋ ਜ਼ਕਰੀਆ ਖਾਂ ਸੀ, ਉਹ ਭਾਈ ਸੁਬੇਗ ਸਿੰਘ ਤੇ ਇੰਨਾ ਯਕੀਨ ਕਰਦਾ ਸੀਗਾ ਕਿ ਜਦੋਂ ਉਸਨੇ ਸਤਾਰਾਂ ਸੌ ਤੇਤੀ ਈਸਵੀ ਦੇ ਵਿੱਚ ਸਿੱਖਾਂ ਦੇ ਨਾਲ ਸਮਝੌਤਾ ਕਰਨ ਦੀ ਸੋਚੀ, ਜਦੋਂ ਉਸਨੇ ਨਵਾਬੀ ਦੀ ਪੇਸ਼ਕਸ਼ ਕੀਤੀ, ਤਾਂ ਜ਼ਕਰੀਆ ਖਾਂ ਨੇ ਭਾਈ ਸੁਬੇਗ ਸਿੰਘ ਨੂੰ ਅੰਮ੍ਰਿਤਸਰ ਸਿੱਖਾਂ ਪਾਸ ਨਵਾਬੀ ਦੇ ਕੇ ਭੇਜਿਆ ਸੀ। ਸਾਰਾ ਕੁਝ ਸਹੀ ਚੱਲ ਰਿਹਾ ਸੀ, ਪਰ ਅਚਾਨਕ ਇੱਕ ਦਿਨ ਪੜ੍ਹਦੇ ਸਮੇਂ ਕਾਜੀ ਅਬਦੁੱਲਾ ਦੇ ਮਨ ਵਿੱਚ ਖਿਆਲ ਆਉਂਦਾ ਹੈ, ਇੰਨਾ ਸੁੰਦਰ ਜਵਾਨ ਤੇ ਸੂਝਵਾਨ ਨੌਜਵਾਨ ਜੇਕਰ ਸਾਡੇ ਧਰਮ ਵਿੱਚ ਆ ਜਾਵੇ ਤਾਂ ਕਿੰਨਾ ਵਧੀਆ ਹੋਵੇਗਾ। ਫਿਰ ਉਹ ਇਹ ਵੀ ਸੋਚਦਾ ਹੈ ਕਿ ਕਿਉਂ ਨਾ ਜੇ ਭਾਈ ਸ਼ਾਹਬਾਜ਼ ਸਿੰਘ ਇਸਲਾਮ ਧਰਮ ਕਬੂਲ ਕਰ ਲਵੇ ਤਾਂ ਉਹ ਆਪਣੀ ਕੁੜੀ ਦਾ ਵਿਆਹ ਭਾਈ ਸ਼ਾਹਬਾਜ਼ ਸਿੰਘ ਦੇ ਨਾਲ ਕਰ ਦੇਵੇਗਾ, ਕਿਉਂਕਿ ਉਸਨੂੰ ਪਤਾ ਸੀ ਕਿ ਭਾਈ ਸੁਬੇਗ ਸਿੰਘ ਜੋ ਸੀ ਉਹ ਉਸ ਸਮੇਂ ਦੇ ਸਰਕਾਰੀ ਵਕੀਲ ਸਨ ਤੇ ਇੱਕ ਅਮੀਰ ਖਾਨਦਾਨ ਵਿੱਚੋਂ ਵੀ ਸਨ। ਉਹ ਇਹ ਸਭ ਗੱਲਾਂ ਸੋਚ ਕੇ ਉਹ ਭਾਈ ਸ਼ਾਹਬਾਜ਼ ਸਿੰਘ ਨੂੰ ਇਸਲਾਮ ਧਰਮ ਕਬੂਲ ਕਰਨ ਲਈ ਕਹਿੰਦਾ ਹੈ ਤੇ ਉਸ ਕੋਲ ਇਸਲਾਮ ਧਰਮ ਦੀਆਂ ਤਾਰੀਫਾਂ ਕਰਨ ਲੱਗ ਜਾਂਦਾ ਹੈ।
ਬੇਟਾ, ਮੈਂ ਦਿਲੋਂ ਚਾਹਨਾ ਤੇਰੇ ਵਰਗਾ ਹੁਸ਼ਿਆਰ ਤੇ ਦਾਨਿਸ਼ਵਰ ਬੁਲੰਦੀਆਂ ਤੇ ਪਹੁੰਚੇ, ਤੇ ਮੈਂ ਆਪਣੀ ਧੀ ਨਸੀਮ ਦਾ ਨਿਕਾਹ ਵੀ ਤੇਰੇ ਨਾਲ ਹੀ ਕਰ ਦਿਆਂਗਾ।
ਜਿਸ ਸਭ ਨੂੰ ਸੁਣ ਕੇ ਭਾਈ ਸ਼ਾਹਬਾਜ਼ ਸਿੰਘ ਕਹਿੰਦੇ ਹਨ ਕਿ ਉਹ ਕਿਸੇ ਵੀ ਕੀਮਤ ਤੇ ਆਪਣਾ ਧਰਮ ਨਹੀਂ ਤਿਆਗਣਗੇ। ਉਹ ਕਾਜੀ ਅਬਦੁੱਲਾ ਨੂੰ ਜਵਾਬ ਦਿੰਦੇ ਹਨ ਕਿ ਤੁਮੇ ਤੁਮਾਰਾ ਖੂਬ, ਹਮੇ ਹਮਾਰਾ ਖੂਬ। ਜਦੋਂ ਭਾਈ ਸ਼ਾਹਬਾਜ਼ ਸਿੰਘ ਇਸਲਾਮ ਧਰਮ ਕਬੂਲਣ ਤੋਂ ਮਨਾ ਕਰ ਦਿੰਦਾ ਹੈ ਤਾਂ ਜੋ ਕਾਜੀ ਅਬਦੁੱਲਾ ਹੁੰਦਾ ਹੈ, ਉਹ ਸਿੱਖ ਧਰਮ ਪ੍ਰਤੀ ਕੁਝ ਮੰਦੇ ਲਫ਼ਜ਼ ਵਰਤਣੇ ਸ਼ੁਰੂ ਕਰ ਦਿੰਦਾ ਹੈ, ਜਿਸ ਨੂੰ ਸੁਣ ਕੇ ਭਾਈ ਸ਼ਾਹਬਾਜ਼ ਸਿੰਘ ਉਸ ਨੂੰ ਜਵਾਬ ਦਿੰਦੇ ਹਨ ਕਿ ਜੋ ਉਹ ਲਫ਼ਜ਼ ਮੇਰੇ ਧਰਮ ਪ੍ਰਤੀ ਵਰਤ ਰਿਹਾ ਹੈ, ਕਿ ਜੇ ਮੈਂ ਤੁਹਾਡੇ ਧਰਮ ਪ੍ਰਤੀ ਇੱਦਾਂ ਦੇ ਲਫ਼ਜ਼ ਬੋਲਾਂਗਾ ਤਾਂ ਤੁਸੀਂ ਸੁਣ ਪਾਓਗੇ? ਇਹ ਸਭ ਸੁਣ ਕੇ ਕਾਜੀ ਅਬਦੁੱਲਾ ਜੋ ਹੈ ਉਸ ਸਮੇਂ ਦੀ ਸਰਕਾਰ ਦੇ ਪਾਸ ਭਾਈ ਸ਼ਾਹਬਾਜ਼ ਸਿੰਘ ਦੀ ਸ਼ਿਕਾਇਤ ਲੈ ਕੇ ਚਲਾ ਜਾਂਦਾ ਹੈ। ਉਸ ਸਮੇਂ ਦੀ ਸਰਕਾਰ ਯਹੀਆ ਖਾਂ ਕੋਲ ਹੁੰਦੀ ਹੈ, ਜੋ ਕਿ ਜ਼ਕਰੀਆ ਖਾਨ ਦਾ ਪੁੱਤਰ ਸੀ।
ਜਦੋਂ ਭਾਈ ਸ਼ਾਹਬਾਜ਼ ਸਿੰਘ ਨੂੰ ਯਹੀਆ ਖਾਂ ਦੇ ਦਰਬਾਰ ਵਿੱਚ ਲਿਜਾਇਆ ਜਾਂਦਾ ਹੈ ਤਾਂ ਉਹ ਸਾਰੀ ਵਾਰਤਾਲਾਪ ਸੁਣ ਕੇ ਸੋਚਦਾ ਹੈ ਤੇ ਆਪਾਂ ਇਸ ਗੱਲ ਦਾ ਫੈਸਲਾ ਬੈਠ ਕੇ ਕਰਾਂਗੇ, ਆਪਾਂ ਭਾਈ ਸ਼ਾਹਬਾਜ਼ ਸਿੰਘ ਨੂੰ ਇੱਥੇ ਲਿਆਵਾਂਗੇ ਤੇ ਉਸ ਨਾਲ ਸਵਾਲ ਜਵਾਬ ਕਰਾਂਗੇ। ਜਦੋਂ ਉੱਥੇ ਕੁਝ ਦਰਬਾਰੀਆਂ ਨੂੰ ਇਸ ਸਾਰੀ ਗੱਲ ਦਾ ਪਤਾ ਲੱਗਦਾ ਹੈ ਤਾਂ ਵਿੱਚੋਂ ਕੁਝ ਦਰਬਾਰੀ ਯਹੀਆ ਖਾਂ ਦੇ ਕੰਨ ਭਰਨੇ ਸ਼ੁਰੂ ਕਰ ਦਿੰਦੇ ਹਨ ਤੇ ਉਸ ਨੂੰ ਕਹਿੰਦੇ ਹਨ ਕਿ ਭਾਈ ਸ਼ਾਹਬਾਜ਼ ਸਿੰਘ ਭਾਈ ਸੁਬੇਗ ਸਿੰਘ ਦਾ ਪੁੱਤਰ ਹੈ, ਜੋ ਕਿ ਤੁਹਾਡੇ ਪਿਤਾ ਜ਼ਕਰੀਆ ਖਾਨ ਲਈ ਭਾਈ ਤਾਰੂ ਸਿੰਘ ਜੀ ਦੀ ਜੁੱਤੀ ਲੈ ਕੇ ਆਇਆ ਸੀ, ਜਿਸ ਨੂੰ ਸਿਰ ਵਿੱਚ ਮਾਰਨ ਕਰਕੇ ਤੁਹਾਡੇ ਪਿਤਾ ਜੀ ਦੀ ਮੌਤ ਹੁੰਦੀ ਹੈ।
ਇਸੇ ਨੇ ਹੀ ਖਾਨ ਬਹਾਦਰ ਦੇ ਸਿਰ ਵਿੱਚ ਜੁੱਤੀਆਂ ਮਰਵਾਈਆਂ ਸੀ।
ਇਹ ਸਭ ਸੁਣ ਕੇ ਯਹੀਆ ਖਾਂ ਬਦਲੇ ਦੀ ਭਾਵਨਾ ਦੇ ਵਿੱਚ ਆ ਜਾਂਦਾ ਹੈ ਤੇ ਉਹ ਭਾਈ ਸੁਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ ਨੂੰ ਫੜ ਕੇ ਕੈਦ ਕਰਨ ਦਾ ਹੁਕਮ ਦਿੰਦਾ ਹੈ। ਭਾਈ ਸੁਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ ਨੂੰ ਕੈਦ ਕਰਕੇ ਯਹੀਆ ਖਾਂ ਦੇ ਦਰਬਾਰ ਵਿੱਚ ਲਿਆਂਦਾ ਜਾਂਦਾ ਹੈ। ਯਹੀਆ ਖਾਂ ਉਹਨਾਂ ਨੂੰ ਲਾਲਚ ਦਿੰਦਾ ਹੈ ਕਿ ਤੁਹਾਨੂੰ ਜਗੀਰਾਂ ਜਾਇਦਾਦਾਂ ਦਿੱਤੀਆਂ ਜਾਣਗੀਆਂ, ਤੁਸੀਂ ਸਾਡਾ ਇਸਲਾਮ ਧਰਮ ਕਬੂਲ ਕਰ ਲਵੋ।
ਤੁਸੀਂ ਸਿੱਖੀ ਤਿਆਗ ਦਿਓ ਤੇ ਦੀਨ ਇਸਲਾਮ ਕਬੂਲ ਕਰ ਲਵੋ।
ਤੇ ਭਾਈ ਸੁਬੇਗ ਸਿੰਘ ਨੂੰ ਕਿਹਾ ਜਾਂਦਾ ਹੈ ਕਿ ਉਸ ਨੂੰ ਹੋਰ ਵਧੀਆ ਨੌਕਰੀ ਦਿੱਤੀ ਜਾਵੇਗੀ। ਪਰ ਭਾਈ ਸੁਬੇਗ ਸਿੰਘ ਤੇ ਸ਼ਾਹਬਾਜ਼ ਸਿੰਘ ਇਸਲਾਮ ਧਰਮ ਕਬੂਲਣ ਤੋਂ ਮਨਾ ਕਰ ਦਿੰਦੇ ਹਨ। ਜਦੋਂ ਉਹ ਮਨਾ ਕਰ ਦਿੰਦੇ ਹਨ ਤਾਂ ਉਹਨਾਂ ਨੂੰ ਕੋਰੜੇ ਮਾਰਨ ਦੀ ਸਜ਼ਾ ਦਿੱਤੀ ਜਾਂਦੀ ਹੈ। ਜੋ ਕੋਰੜੇ ਮਾਰਦੇ ਹਨ, ਜਦੋਂ ਇੱਕ ਵਾਰ ਵਿੱਚ ਵੀ ਇੱਕ ਕੋਰੜਾ ਮਾਰਦੇ ਹਨ ਤਾਂ ਉਸ ਦੇ ਨਾਲ ਉਹਨਾਂ ਦਾ ਜੋ ਸਰੀਰ ਦਾ ਮਾਸ ਹੈ ਉਤਰ ਜਾਂਦਾ ਹੈ। ਜਦੋਂ ਸਰੀਰ ਦਾ ਮਾਸ ਉਤਰਦਾ ਹੈ ਤਾਂ ਉਸ ਦੇ ਉੱਪਰ ਜੋ ਜਲਾਦ ਹੈ ਉਹਦੇ ਉੱਪਰ ਨਮਕ ਪਾਉਂਦੇ ਹਨ। ਪਰ ਉਹ ਗੁਰਬਾਣੀ ਪੜ੍ਹਦੇ ਹੋਏ ਤੇ ਹੱਸ ਕੇ ਇਹ ਸਭ ਸਹਿੰਦੇ ਹਨ ਤੇ ਇਸਲਾਮ ਧਰਮ ਕਬੂਲਣ ਤੋਂ ਮਨਾ ਕਰ ਦਿੰਦੇ ਹਨ। ਫਿਰ ਯਹੀਆ ਖਾਂ ਕਹਿੰਦਾ ਹੈ ਕਿ ਇਹਨਾਂ ਦੋਨਾਂ ਪਿਓ ਪਿਓ ਪੁੱਤਰਾਂ ਨੂੰ ਵੱਖ-ਵੱਖ ਕਰਕੇ ਕੈਦ ਕੀਤਾ ਜਾਵੇ। ਫਿਰ ਉਹਨਾਂ ਨੂੰ ਵੱਖ-ਵੱਖ ਰੱਖਿਆ ਜਾਂਦਾ ਹੈ, ਜਿੱਥੇ ਕਿ ਭਾਈ ਸੁਬੇਗ ਸਿੰਘ ਨੂੰ ਕਿਹਾ ਜਾਂਦਾ ਹੈ ਕਿ ਜੋ ਤੇਰਾ ਪੁੱਤਰ ਸ਼ਾਹਬਾਜ਼ ਸਿੰਘ ਹੈ, ਉਸਨੇ ਲਾਲਚ ਵਿੱਚ ਆ ਕੇ ਇਸਲਾਮ ਧਰਮ ਕਬੂਲ ਕਰ ਲਿਆ ਹੈ, ਹੁਣ ਤੂੰ ਵੀ ਇਸਲਾਮ ਧਰਮ ਕਬੂਲ ਕਰ ਲੈ।
ਦੇਖ ਸੁਬੇਗ ਸਿੰਘ, ਤੇਰਾ ਪੁੱਤਰ ਮੋਮਨ ਬਣਨ ਲਈ ਤਿਆਰ ਹੋ ਗਿਆ ਹੈ।
ਤਾਂ ਭਾਈ ਸੁਬੇਗ ਸਿੰਘ ਜੀ ਜਵਾਬ ਦਿੰਦੇ ਹਨ, ਹਮ ਕਾਰਨ ਗੁਰ ਕੁਲ ਗਵਾਈ, ਹਮ ਕੁਲ ਰਾਖੈ ਕੌਣ ਬਡਾਈ। ਉਹ ਕਹਿੰਦੇ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਸਾਡੇ ਲਈ ਵਾਰ ਦਿੱਤਾ ਸੀਗਾ, ਉਹਨਾਂ ਨੇ ਆਪਣੀ ਕੁੱਲ ਬਾਰੇ ਨਹੀਂ ਸੋਚਿਆ ਸੀਗਾ, ਤਾਂ ਮੈਂ ਆਪਣੀ ਕੁੱਲ ਬਚਾਉਣ ਬਾਰੇ ਕਿਉਂ ਸੋਚਾਂ। ਫਿਰ ਉਸ ਦੂਜੇ ਪਾਸੇ ਭਾਈ ਸ਼ਾਹਬਾਜ਼ ਸਿੰਘ ਨੂੰ ਕਿਹਾ ਜਾਂਦਾ ਹੈ ਕਿ ਤੇਰੇ ਪਿਤਾ ਭਾਈ ਸੁਬੇਗ ਸਿੰਘ ਨੇ ਇਸਲਾਮ ਧਰਮ ਕਬੂਲ ਕਰ ਲਿਆ ਹੈ, ਜੇ ਉਹ ਨਹੀਂ ਵੀ ਕਰਦਾ ਤਾਂ ਤੈਨੂੰ ਕੀ ਫਰਕ ਪੈਂਦਾ ਹੈ, ਤੇਰੀ ਅਜੇ ਸਿਰਫ ਅਠਾਰਾਂ ਸਾਲ ਉਮਰ ਹੈ, ਉਹ ਤਾਂ ਹੁਣ ਬੁੱਢਾ ਹੋ ਗਿਆ ਹੈ, ਤੂੰ ਆਪਣੀ ਜੋ ਜ਼ਿੰਦਗੀ ਹੈ ਇਸ ਨੂੰ ਨਾ ਬਰਬਾਦ ਕਰ, ਤੂੰ ਇਸਲਾਮ ਧਰਮ ਕਬੂਲ ਕਰ ਲੈ।
ਜਦੋਂ ਦੋਨੋਂ ਪਿਓ ਪੁੱਤਰ ਇਸਲਾਮ ਧਰਮ ਕਬੂਲ ਕਰਨ ਤੋਂ ਮਨਾ ਕਰ ਦਿੰਦੇ ਹਨ, ਤਾਂ ਕਾਜੀ ਵੱਲੋਂ ਉਹਨਾਂ ਨੂੰ ਹੁਕਮ ਦਿੱਤਾ ਜਾਂਦਾ ਹੈ ਕਿ ਇਹਨਾਂ ਨੂੰ ਚਰਖੜੀਆਂ ਤੇ ਚਾੜ੍ਹ ਕੇ ਸ਼ਹੀਦ ਕੀਤਾ ਜਾਵੇ। ਤਾਂ ਫਿਰ ਉਹਨਾਂ ਨੂੰ ਪਿਓ ਪੁੱਤਰਾਂ ਨੂੰ ਇੱਕੋ ਚਰਖੜੀ ਤੇ ਚਾੜ੍ਹ ਕੇ ਸ਼ਹੀਦ ਕਰਦੇ ਹਨ। ਜਦੋਂ ਹੁਣ ਚਰਖੜੀ ਤੇ ਚਾੜ੍ਹਦੇ ਹਨ ਤਾਂ ਸਭ ਤੋਂ ਪਹਿਲਾਂ ਭਾਈ ਸੁਬੇਗ ਸਿੰਘ ਉੱਪਰ ਹੁੰਦੇ ਹਨ, ਜੋ ਕਿੱਲ ਹਨ ਉਹਨਾਂ ਦੇ ਸਰੀਰ ਦੇ ਵਿੱਚ ਖੁੱਭਦੇ ਹਨ। ਜਦੋਂ ਚਰਖੜੀ ਘੁੰਮਦੀ ਹੈ, ਚਰਖੜੀ ਥੱਲੇ ਆ ਜਾਂਦੀ ਹੈ ਤੇ ਭਾਈ ਸ਼ਾਹਬਾਜ਼ ਸਿੰਘ ਉੱਪਰ ਹੁੰਦੇ ਹਨ। ਜਦੋਂ ਭਾਈ ਸ਼ਾਹਬਾਜ਼ ਸਿੰਘ ਉੱਪਰ ਹੁੰਦੇ ਹਨ, ਉਹਨਾਂ ਦੇ ਸਰੀਰ ਦੇ ਵਿੱਚ ਕਿੱਲ ਖੁੱਭਦੇ ਹਨ, ਤਾਂ ਉਹਨਾਂ ਦੇ ਸਰੀਰ ਦਾ ਜੋ ਸਾਰਾ ਖੂਨ ਹੈ ਉਹ ਭਾਈ ਸੁਬੇਗ ਭਾਈ ਸੁਬੇਗ ਸਿੰਘ ਦੇ ਉੱਪਰ ਪੈਂਦਾ ਹੈ। ਤਾਂ ਵੇਖੋ ਉਸ ਸਮੇਂ ਦਾ ਸੀਨ ਕਿ ਜਦੋਂ ਸਾਡੇ ਕੋਲ ਬੱਚਾ ਹੈ, ਕੋਈ ਪਿਓ ਆਪਣੇ ਪੁੱਤਰ ਦੇ ਇੱਕ ਛੋਟੀ ਜਿਹੀ ਸੱਟ ਵੱਜੇ, ਥੋੜ੍ਹਾ ਜਿਹਾ ਖੂਨ ਨਿਕਲੇ ਤਾਂ ਉਹ ਨਹੀਂ ਦੇਖ ਸਕਦਾ। ਤਾਂ ਦੇਖੋ ਭਾਈ ਸੁਬੇਗ ਸਿੰਘ ਦਾ ਜਿਗਰਾ, ਉਹਨਾਂ ਉਹ ਆਪਣੇ ਅੱਖੀਂ ਦੇਖ ਰਹੇ ਹਨ ਉਹਨਾਂ ਦਾ ਪੁੱਤਰ ਸ਼ਹੀਦ ਹੁੰਦਾ, ਪਰ ਗੁਰਬਾਣੀ ਸੀ ਜਿਸ ਦੀ ਹਿੰਮਤ ਤੇ ਹੌਸਲੇ ਦੇ ਨਾਲ ਉਹਨਾਂ ਨੇ ਇਸਲਾਮ ਧਰਮ ਕਬੂਲਣ ਤੋਂ ਮਨਾ ਕੀਤਾ ਤੇ ਸ਼ਹੀਦੀ ਪ੍ਰਾਪਤ ਕੀਤੀ। ਭਾਈ ਸੁਬੇਗ ਸਿੰਘ, ਭਾਈ ਸ਼ਾਹਬਾਜ਼ ਸਿੰਘ ਜੀ ਦੀ ਸ਼ਹੀਦੀ ਪੱਚੀ ਮਾਰਚ ਸਤਾਰਾਂ ਸੌ ਪੰਤਾਲੀ ਈਸਵੀ ਨੂੰ ਹੁੰਦੀ ਹੈ। ਆਪਾਂ ਹਰ ਰੋਜ਼ ਅਰਦਾਸ ਵਿੱਚ ਪੜ੍ਹਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ। ਪਰ ਆਪਾਂ ਪੜ੍ਹ ਕੇ ਉੱਥੇ ਹੀ ਛੱਡ ਦਿੰਦੇ ਹਾਂ। ਕੀ ਆਪਾਂ ਉਸ ਨੂੰ ਮਹਿਸੂਸ ਕਰ ਸਕੇ ਹਾਂ ਜਾਂ ਆਪਣੇ ਬੱਚਿਆਂ ਨੂੰ ਮਹਿਸੂਸ ਕਰਾ ਸਕੇ ਹਾਂ? ਕਿਉਂ? ਕਿਉਂਕਿ ਆਪਾਂ ਆਪਣੇ ਇਤਿਹਾਸ ਨੂੰ ਪੜ੍ਹਨਾ ਛੱਡ ਦਿੱਤਾ ਹੈ ਤੇ ਨਾ ਹੀ ਆਪਾਂ ਆਪਣੇ ਬੱਚਿਆਂ ਨੂੰ ਪੜ੍ਹਾ ਸਕੇ ਹਾਂ। ਆਪਾਂ ਨੂੰ ਅੱਜ ਲੋੜ ਹੈ ਕਿ ਆਪਾਂ ਜ਼ਰੂਰ ਸਮਾਂ ਕੱਢ ਕੇ ਆਪਣੇ ਬੱਚਿਆਂ ਨੂੰ ਇਤਿਹਾਸ ਪੜ੍ਹ ਸਕੀਏ, ਤਾਂ ਜੋ ਜੋ ਆਉਣ ਵਾਲੀਆਂ ਪੀੜ੍ਹੀਆਂ ਹਨ ਉਹ ਇਤਿਹਾਸ ਨੂੰ ਸਾਂਭ ਸਕਣ ਤੇ ਗੁਰਬਾਣੀ ਗੁਰਸਿੱਖੀ ਨਾਲ ਜੁੜ ਸਕਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।